ਆ ਬਾਈ, ਥੋੜ੍ਹਾ ਜਿਹਾ ਅਚਾਰ ਦੇ ਵਿੱਚ ਨੁਕਸ ਹੈਗਾ, ਉਹ ਵੀ ਮੈਂ ਚਲੋ ਤੁਹਾਨੂੰ ਹੁਣ ਮੈਂ ਸਾਰਾ ਦੱਸਣ ਲੱਗਿਆ ਗਾ ਉਹ ਵੀ ਕਾਰਨ ਕੀ ਹੋਇਆ ਹਨਾ। ਤੇ ਇੱਕ ਤਾਂ ਬਾਈ ਹੁਣ ਦੇਖੋ ਹਫ਼ਤੇ ਵਾਂਗੂ ਹੋ ਗਿਆ, ਹਫ਼ਤਾ 10 ਦਿਨ ਹੀ ਹੋ ਗਏ ਘੱਟ ਲੈ ਕੇ ਗਏ ਆ, ਤੇ ਵਿੱਚ ਦੀ ਆ 5-6 ਦਿਨ ਆਇਆ ਵੀ ਨਹੀਂ ਗਿਆ, ਤੇ ਉਹ ਮੂਹਰੋਂ ਮੂਹਰੋਂ ਜੇ ਥੋੜ੍ਹਾ ਜਿਹਾ ਖਰਾਬ ਹੋ ਗਿਆ। ਤੇ ਬਾਕੀ ਤੁਹਾਨੂੰ ਮੈਂ ਜਿੰਨਾ ਵੀ ਹੈਗਾ ਵੀਡੀਓ ਦੇ ਵਿੱਚ ਦਿਖਾ ਦੂੰਗਾ। ਕਾਰਨ ਦੇਖੋ, ਇਸ ਵਾਰ ਥੋੜ੍ਹੀ ਜਿਹੀ ਅਸੀਂ ਕਰ ਗਏ ਤੇਜ਼ੀ, ਉੱਪਰੋਂ ਜਿਹੜਾ ਢਕਿਆ ਗਾ ਉਹ ਵੀ ਘੱਟ ਢਕਿਆ ਗਿਆ ਗਾ, ਤੇ ਬਾਕੀ ਮਿੱਟੀ ਮੁੱਟੀ ਘੱਟ ਪਈ ਆ, ਤੇ ਕਾਗਜ਼ ਸੀਗਾ ਉਹ ਵੀ ਘੱਟ ਗਿਆ ਸੀਗਾ ਵਿੱਚ ਹੀ, ਤੇ ਵਿੱਚ ਹੀ ਪੱਲੜ ਸੀਗਾ ਇੱਕ, ਉਹ ਪਰ ਪਾਉਣਾ ਨਹੀਂ ਚਾਹੀਦਾ। ਥੋੜ੍ਹਾ ਜਿਹਾ ਤੇਜ਼ੀ ਕਰੀ ਉਦੋਂ ਪੱਲੜ ਪਾਤਾ, ਉਹਦੇ ਨਾਲ ਥੋੜ੍ਹਾ ਜਿਹਾ ਹੋ ਗਿਆ ਖਰਾਬ। ਤੇ ਬਾਕੀ ਵੀਡੀਓ ਦੇ ਵਿੱਚ ਦਿਖਾ ਦਿੰਦਾ ਤੁਹਾਨੂੰ ਮੈਂ। ਇੱਧਰ ਸਾਈਡ ਤੇ ਪਾਇਆ ਸੀਗਾ ਕੋਠੇ ਦੇ ਨਾਲ ਨਾਲ ਥੋੜ੍ਹਾ ਜਿਹਾ। ਇੱਕ ਤਾਂ ਬਾਈ ਲਤੜਿਆ ਨਹੀਂ ਹੈਗਾ ਇਹ, ਇੱਕ ਇਹ ਲਤੜਿਆ ਬਹੁਤ ਘੱਟ ਹੈਗਾ, ਐ ਵੀ ਫਰਕ ਪੈ ਜਾਂਦਾ। ਬਾਕੀ ਉੱਪਰ ਇੱਕ ਬਾਈ ਉੱਪਰ ਪੱਲੜ ਪੈ ਗਿਆ ਤੇ ਇੱਕ ਆਹ ਕਾਗਜ਼, ਤੇ ਜਦੋਂ ਪੱਟਦੇ ਆ ਨਾ ਉੱਪਰੋਂ ਉੱਪਰੋਂ ਸਾਰਾ ਗਲਿਆ ਵਾ ਨਿਕਲਦਾ ਕਾਲਾ ਕਾਲਾ। ਤੇ ਬਾਕੀ ਹੁਣ ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਲਓ ਜੀ, ਆਪਾਂ ਕਹਿ ਦਿੰਦੇ ਨਾ ਅਚਾਰ ਖਰਾਬ ਹੋ ਗਿਆ, ਅਚਾਰ ਖਰਾਬ ਹੋ ਗਿਆ। ਇਹ ਯਾਰ ਇਹ ਨੁਕਸ ਤਾਂ ਕੁਛ ਹੁੰਦਾ ਗਾ ਇਹ ਲਤੜਨ ਦੇ ਵਿੱਚ। ਤੇ ਆਹ ਹੁਣ ਤੁਹਾਡੇ ਸਾਹਮਣੇ ਹੀ ਆ, ਸਾਡਾ ਹੀ ਪਾਇਆ ਵਾ, ਥੋੜ੍ਹਾ ਜਿਹਾ ਸਾਤੋਂ ਇਹਦੇ ਰਹਿ ਗਿਆ ਨੁਕਸ, ਤੇ ਇਹ ਵੀ ਹੈਗਾ ਖਰਾਬ। ਆਹ ਦੇ ਹੁਣ ਆਹ ਸਾਰਾ ਆਹ ਜਿੰਨਾ ਹੈਗਾ ਪੱਟ ਕੇ ਲਾਹੁਣਾ ਹੀ ਪੈਂਦਾ ਇਹ ਉੱਪਰੋਂ। ਹੁਣ ਇੰਨਾ ਇੰਨਾ ਖਰਾਬ ਆ, ਘੱਟੋ ਘੱਟ ਇੱਕ ਟਰਾਲੀ ਤਾਂ ਅਚਾਰ ਦੀ ਇਹ ਖਰਾਬ ਹੀ ਹੋ ਗਈ, ਇਹੋ ਜਿਹਾ ਗਾ। ਇਹ ਸਾਰਾ ਹੁਣ ਸਾਈਡ ਤੇ ਕੱਢ ਦਈਦਾ। ਤੇ ਇਹਦਾ ਨੁਕਸਾਨ ਵੀ ਬਾਈ ਦੇਖੋ, ਹੁਣ ਜਦੋਂ ਪਸ਼ੂਆਂ ਨੂੰ ਲੈ ਕੇ ਜਾਂਦੇ ਆ ਨਾ, ਆਹ ਦੇ ਆਹ ਵਿੱਚੋਂ ਸਾਰਾ ਇਹ ਗਲਿਆ ਵਾ ਗਾ, ਆਹ ਵਿੱਚ ਉੱਲੀ ਬਣੀ ਵੀ ਆ। ਹੁਣ ਜਿਹੜਾ ਆਪਾਂ ਹੁਣ ਘਰੇ ਲੈ ਕੇ ਜਾਂਦੇ ਆ ਇਹ, ਹੁਣ ਪਸ਼ੂਆਂ ਨੂੰ ਪਾਈਦਾ ਗਾ, ਪਸ਼ੂ ਬਿਮਾਰ ਵੀ ਹੋ ਜਾਂਦੇ ਆ ਯਾਰ ਇਹਦੇ ਨਾਲ ਹਨਾ। ਹੁਣ ਜਿਹੜਾ ਦੁੱਧ 'ਚ ਆਪਾਂ ਕਹਿੰਦੇ ਉੱਲੀ ਆਉਂਦੀ ਆ ਨਾ, ਉੱਲੀ ਆਉਂਦੀ ਆ, ਉਹਦਾ ਕਾਰਨ ਆਹੀ ਆ। ਹੁਣ ਜਿਹੜਾ ਇਹ ਵਿੱਚ ਮੰਨ ਲਓ ਵੀ ਕੱਚਾ ਪਿਆ ਹੁੰਦਾ ਜ਼ਿਆਦੇ, ਉਹਨੂੰ ਵੀ ਮੰਨ ਲਓ ਵਿੱਚੋਂ ਖਰਾਬ ਜਿਹਾ ਹੋ ਜਾਂਦਾ ਗਾ। ਤੇ ਬਾਕੀ ਇਹ ਜੇ ਲਤੜਿਆ ਹੋਵੇ ਵਧੀਆ, ਫਿਰ ਇਹਨੂੰ ਕੁਛ ਨਹੀਂ ਹੁੰਦਾ। ਹੁਣ ਦੁੱਧ 'ਚ ਉੱਲੀ ਇਹਦੇ ਕਾਰਨ ਹੀ ਆਉਂਦੀ ਆ, ਜਿਵੇਂ ਆਹ ਗਲਿਆ ਵਾ ਤੁਹਾਨੂੰ ਆਹ ਦਿਖਾਇਆ ਗਾ ਵਿੱਚ ਨਾ, ਆਹ ਚਿੱਟੀ ਚਿੱਟੀ ਉੱਲੀ ਜਿਹੀ ਲੱਗੀ ਵੀ ਆਹ। ਇਹ ਜਦੋਂ ਹੁਣ ਮੱਝਾਂ ਨੂੰ ਪਾਉਣੇ ਆ ਬਈ, ਅੰਦਰ ਮੱਝਾਂ ਜਦੋਂ ਖਾਂਦੀਆਂ ਨੇ, ਤੇ ਉਦੋਂ ਜਿਹੜੀ ਇਹ ਉੱਲੀ ਆ, ਇਹ ਅੰਦਰ ਇਨਫੈਕਸ਼ਨ ਜਿਹੀ ਕਰ ਦਿੰਦੀ ਆ। ਮੰਨ ਕੇ ਚੱਲ ਵੀ ਉੱਲੀ ਜਿਹੜੀ ਆਪਾਂ ਕਹਿੰਦੇ ਆ ਵੀ ਆਹ ਦੁੱਧ 'ਚ ਆਉਂਦੀ ਆ, ਉਹ ਕਾਰਨ ਆਹੀ ਹੁੰਦਾ। ਜੇ ਇਹ ਨਾ ਹੋਵੇ ਖਰਾਬ, ਫਿਰ ਕੁਛ ਨਹੀਂ ਹੁੰਦਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਮੈਂ ਵੀ ਅਚਾਰ ਲੈਣ ਆਇਆ ਸੀ, ਮੈਂ ਕਿਹਾ ਚੱਲ ਵੀਡੀਓ ਬਣਾਉਂਦੇ ਅੱਜ। ਤੇ ਬਾਈ ਦੇਖੋ ਹੁਣ ਜਿੰਨਾ ਜਿੰਨਾ ਇਹ ਖਰਾਬ ਆਪਾਂ ਸਾਰਾ ਲਾਹ ਦੇਣਾ। ਨਿਕਲਿਆ ਵੀ ਖਰਾਬ ਵੀ ਬਹੁਤ ਹੋਇਆ ਕੁਛ ਨਾ। ਤੇ ਇੱਕ ਗਲਤੀ ਹੋਰ ਕਰੀ ਅਸੀਂ। ਹੁਣ ਕਾਗਜ਼ ਤਾਂ ਚਲੋ ਪਾਤਾ ਠੀਕ ਆ, ਆਹ ਜਿਹੜਾ ਪੱਲੜ ਜਿਹਾ ਪਾਤਾ, ਇਹਦੇ ਨਾਲ ਜ਼ਿਆਦਾ ਖਰਾਬ ਹੋਇਆ।
ਇੱਕ ਤਾਂ ਕਾਗਜ਼ ਵਧੀਆ ਚਾਹੀਦਾ ਨਹੀਂ ਪਾਉਣਾ, ਕਾਗਜ਼ ਮੋਟਾ ਸਾਰੇ ਤੇ ਵਧੀਆ ਪਾਉਣਾ ਚਾਹੀਦਾ। ਚੌਰਸ ਟੋਆ, ਚੌਰਸ ਚਾਹੀਦਾ ਟੋਆ ਦਾ ਕੱਢਣਾ। ਹੁਣ ਜਿਹੜਾ ਗੋਲ ਜਿਹਾ ਕਰ ਲੈਂਦੇ ਆ, ਉਹ 'ਚ ਵੀ ਖਰਾਬ ਹੋ ਜਾਂਦਾ। ਹੁਣ ਸਾਈਡਾਂ ਤੋਂ ਇਹ ਖਰਾਬ ਆ ਸਾਰਾ ਆਹ ਅਚਾਰ, ਜਿੰਨੀਆਂ ਸਾਈਡਾਂ ਹੈਗੀਆਂ ਨੇ ਸਾਰਾ ਖਰਾਬ ਆ ਸਾਈਡਾਂ ਤੋਂ। ਤੇ ਬਾਕੀ ਬਈ ਜਿਹੜੀ ਹੁਣ ਦੁੱਧ ਚ ਉੱਲੀ ਕਹਿ ਦਿੰਦੇ ਆਪਾਂ ਨਾ, ਉਹ ਕਾਰਨ ਇਹੀ ਆਉਂਦਾ ਵੀ ਡੈਰੀਆਂ ਵਾਲੇ ਚੱਕਦੇ ਨਹੀਂ। ਤੇ ਜੇ ਥੋੜ੍ਹਾ ਜਿਹਾ ਇਹ ਨਹੀਂ ਰੋਕ ਕੇ, ਇਹ 'ਚ ਹੀ ਨੁਕਸ ਹੁੰਦਾ ਹੁੰਦਾ ਜ਼ਿਆਦਾ ਤਾਂ ਆਪਣੇ ਅਚਾਰ 'ਚ ਹੀ, ਅਚਾਰ ਤੋਂ ਹੀ ਮੰਨ ਲਓ ਨੁਕਸ ਪਸ਼ੂਆਂ ਨੂੰ ਪੈਂਦਾ। ਅਚਾਰ ਮਾੜਾ ਨਹੀਂ ਹੈਗਾ, ਅਚਾਰ ਬਹੁਤ ਵਧੀਆ ਨਾ, ਦੁੱਧ ਮੰਨ ਲਓ ਬਹੁਤ ਵਧੀਆ ਦਿੰਦੀਆਂ ਨੇ ਮੱਝਾਂ, ਪਰ ਜਿਹੜੀ ਉੱਲੀ ਆਹ ਇਹ ਨਹੀਂ ਹੋਣੀ ਚਾਹੀਦੀ। ਜਿਵੇਂ ਆਹ ਪੀਲੀ ਦੀਂਹਦੀ ਆ ਨਾ ਵਿੱਚ, ਆਹ ਸਾਰੀ ਉੱਲੀ ਆ। ਇਹ ਜਦੋਂ ਹੁਣ ਪਸ਼ੂ ਦੇ ਅੰਤੜੀਆਂ 'ਚ ਜਾਂਦੀ ਆ, ਇਹ ਜੰਮਦੀ ਆ। ਤੇ ਬਾਕੀ ਗੱਲ ਇੱਕ ਹੋਰ ਆ, ਨਾਲ ਪਾਊਡਰ ਵਗੈਰਾ ਪਾਈ ਚੱਲੇ, ਉਹ ਫਾਇਦੇ 'ਚ ਆ, ਨਹੀਂ ਤਾਂ ਇਹ ਨੁਕਸਾਨ ਕਰਦਾ ਪਸ਼ੂ ਨੂੰ। ਆਹ ਦੇ ਹੁਣ ਸਾਡੇ ਆਹ ਕਿੰਨਾ ਇੱਧਰ ਲਾਹਿਆ ਪਿਆ ਗਾ, ਹੁਣ ਪਤਾ ਨਹੀਂ ਉੱਪਰ ਕਿੰਨਾ ਕੁ ਹੋਊਗਾ ਵਿੱਚੋਂ ਖਰਾਬ। ਤੇ ਮੂਹਰੇ ਮੂਹਰੇ ਤਾਂ ਮੰਨ ਕੇ ਚੱਲੋ ਵੀ ਇਹ ਠੀਕ ਹੀ ਸੀ ਖਰਾਬ, ਥੋੜ੍ਹਾ ਜਿਹਾ ਪਿੱਛੋਂ ਤੋਂ ਨਿਕਲਿਆ ਜਿੱਥੇ ਜਦੋਂ ਪੱਲੜ ਸ਼ੁਰੂ ਸੀਗਾ। ਜਿੱਥੇ ਪੱਲੜ ਸੀ ਉੱਥੇ ਹੀ ਜ਼ਿਆਦਾ ਸੀਗਾ। ਤੇ ਇੱਕ ਬਈ ਹੋਰ ਕਰੇ, ਲਤੜੇ ਇਹਨੂੰ ਚੰਗੀ ਤਰ੍ਹਾਂ, ਉਦੋਂ ਬਾਅਦ ਚ ਲਤੜ ਕੇ ਚੰਗੀ ਤਰ੍ਹਾਂ ਇਹਨੂੰ ਪੱਧਰ ਕਰਕੇ ਫੇਰ ਲਤੜੇ, ਫੇਰ ਪੱਧਰ ਕਰਕੇ ਉੱਪਰ ਤੂੜੀ ਪਾ ਕੇ ਥੋੜ੍ਹੀ ਜਿਹੀ, ਫੇਰ ਕਾਗਜ਼ ਪਾਵੇ, ਫਿਰ ਉਦੋਂ ਬਾਅਦ ਚ ਪਾ ਦੇਵੇ ਮਿੱਟੀ ਜਿੰਨੀ ਕੁ ਲੋੜ ਆ। ਬਸ ਇਹ ਚੀਜ਼ਾਂ ਦਾ ਧਿਆਨ ਰੱਖੇ, ਫੇਰ ਨਹੀਂ ਖਰਾਬ ਹੁੰਦਾ। ਇਹ ਇੱਕ ਹੀ ਸਾਡੇ ਥੋੜ੍ਹਾ ਜਿਹਾ ਤੇਜ਼ੀ ਕਰਦੇ ਸੀ ਬੰਦੇ, ਤਾਂ ਕਰਕੇ ਨਾ ਥੋੜ੍ਹਾ ਥੋੜ੍ਹਾ ਉੱਪਰੋਂ ਹੋ ਗਿਆ ਖਰਾਬ। ਚਲੋ ਵਿੱਚੋਂ ਤਾਂ ਹੈ ਨਹੀਂ ਗਾ, ਉੱਪਰੋਂ ਉੱਪਰੋਂ ਹੈਗਾ ਖਰਾਬ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।